ਪਿੰਡ ਦੇ ਵਿੱਚ ਇੱਕ 5-6 ਘੰਟਿਆਂ ਤੋਂ ਰੇਡ ਚੱਲ ਰਹੀ ਹੈ, ਕੀ ਮਸਲਾ ਹੈਗਾ? ਕਾਹਦੀ ਰੇਡ ਹੋਈ, ਕਿਹਨਾਂ ਦੇ ਰੇਡ ਹੋਈ ਹੈ?
ਇਹ ਮਸਲਾ ਵੀਰ ਜੀ, ਸਾਡੇ ਪਿੰਡ ਸੁਬਹ ਹੀ ਜਦੋਂ ਅਸੀਂ, ਮੇਰਾ ਖਿਆਲ ਹੈ ਟਾਈਮ ਸੀ 11-12 ਵਜੇ ਦਾ ਲਗਭਗ, ਉਦੋਂ ਤੋਂ ਹੀ ਪੁਲਿਸ ਪ੍ਰਸ਼ਾਸਨ ਨੇ ਰੇਡ ਕੀਤੀ ਹੈ ਔਰ ਜਿਹਦੇ ਸਬੰਧ ਸਾਨੂੰ ਥੋੜਾ ਬਹੁਤਾ ਪਤਾ ਚੱਲਿਆ ਹੈ ਕਿ ਜਿਵੇਂ ਕਿ ਗੋਲੀਆਂ ਵਗੈਰਾ, ਕਿਉਂਕਿ ਮੁੰਡਾ ਮੈਡੀਕਲ ਚਲਾਉਂਦਾ ਸੀ। ਪਹਿਲਾਂ ਤਾਂ ਵਧੀਆ ਕੰਮ ਇਹਨਾਂ ਦਾ ਆਮ ਮੰਨ ਲਓ ਚੱਲਦਾ ਸੀਗਾ, ਪਰ ਵਿੱਚ ਕੋਈ ਨਸ਼ੇ ਤਸਕਰੀ ਦਾ ਪੁਲਿਸ ਨੂੰ ਡਾਊਟ ਹੋਇਆ, ਉਹਦੇ ਬੇਸ ਤੇ ਇਹਨਾਂ ਨੇ ਰੇਡ ਕੀਤੀ ਹੈ। ਪਰ ਹਾਲੇ ਤੱਕ ਕੋਈ ਪੁਸ਼ਟੀ ਨਹੀਂ ਕੀਤੀ ਪੁਲਿਸ ਨੇ ਕਿ ਕੀ ਇਹਨਾਂ ਕੋਲ ਬਰਾਮਦ ਹੋਇਆ, ਕੀ ਫੜੀਚਿਆ ਹੈ। ਬਾਕੀ ਚਲੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਜੇ ਸਹੀ ਹੈ ਬੰਦਾ ਤਾਂ ਇਹਨੂੰ ਛੱਡ ਦੇਣਾ ਚਾਹੀਦਾ, ਪਰ ਜੇ ਕਿਤੇ ਕੰਮ ਕਰਦੇ ਨੇ ਤਾਂ ਚਲੋ ਵੇਖੋ ਜੀ, ਸਰਕਾਰ ਵੀ ਸਖਤ ਹੈ ਔਰ ਲੋਕਾਂ ਦੇ ਬੱਚੇ ਵੀ ਬਚਣੇ ਚਾਹੀਦੇ ਨੇ। ਨਸ਼ੇ ਤਸਕਰੀ ਦੇ ਅਸੀਂ ਵੀ ਬਿਲਕੁਲ ਖਿਲਾਫ ਹਾਂ। ਜੇ ਕੋਈ ਉਹਨਾਂ ਨੇ ਕੰਮ ਮਾੜਾ ਕੀਤਾ ਹੈ ਤਾਂ ਉਹਦੀ ਬਈ ਉਹਨਾਂ ਨੂੰ ਭਰਪਾਈ ਕਰਨੀ ਚਾਹੀਦੀ ਜਿਹੜੀ ਵੀ।
ਪਹਿਲਾਂ ਵੀ ਕਦੇ ਇਹਨਾਂ ਦੇ ਛਾਪੇਮਾਰੀ ਕੀਤੀ ਹੈ ਪੁਲਿਸ ਨੇ?
ਨਹੀਂ, ਪਹਿਲਾਂ ਫਿਲਹਾਲ ਨਹੀਂ ਹੋਈ ਕਿਸੇ ਤਰ੍ਹਾਂ ਦੀ।
ਪਹਿਲੀ ਵਾਰ?
ਹਾਂਜੀ, ਹਾਂਜੀ, ਇਹ ਪਹਿਲੀ ਵਾਰ।
ਚੱਲ ਰਿਹਾ ਇੱਥੇ ਮੈਡੀਕਲ ਸਟੋਰ?
ਇਹ ਮੈਡੀਕਲ ਸਟੋਰ ਲਗਭਗ 2-2.5 ਸਾਲ ਤੋਂ ਚੱਲ ਰਿਹਾ ਜੀ।
2-2.5 ਸਾਲ ਤੋਂ?
ਜੀ, ਜੀ।
ਇਹ ਕੌਣ ਚਲਾ ਰਿਹਾ, ਨਾਂ ਕੀ ਹੁੰਦਾ?
ਇਹ ਮੁੰਡੇ ਦਾ ਨਾਂ ਚੰਨਪ੍ਰੀਤ।
ਚੰਨਪ੍ਰੀਤ।
ਸਨ of Mahinder Singh.
ਪਿੰਡ ਦਾ ਹੀ ਹੈ ਸਰਪੰਚ ਸਾਹਿਬ?
ਹਾਂਜੀ, ਹਾਂਜੀ, ਪਿੰਡ ਝੁੱਗੇ ਜਵਾਹਰ ਸਿੰਘ ਵਾਲੇ ਦਾ ਜੀ।
ਸਰਪੰਚ ਸਾਹਿਬ, ਅੱਜ ਜਿਹੜੀ ਹੁਣ ਰੇਡ ਚੱਲ ਰਹੀ ਹੈ, ਸਵੇਰ ਕਿੰਨੇ ਵਜੇ ਤੋਂ ਚੱਲ ਰਹੀ ਹੈ?
ਇਹ ਲਗਭਗ 11-12 ਵਜੇ ਤੋਂ ਸ਼ੁਰੂ ਹੋਈ ਹੈ ਤੇ ਹੁਣ ਤੁਹਾਡੇ ਸਾਹਮਣੇ ਹੀ ਮੇਰਾ ਖਿਆਲ 7-8 ਘੰਟੇ ਦਾ ਟਾਈਮ ਹੋ ਚੁੱਕਿਆ ਹੈ।
ਕਿੰਨੇ ਮੁਲਾਜ਼ਮ ਆਏ ਆ, ਕਿੱਥੋਂ ਆਏ, ਪਤਾ ਕੁਛ?
ਫਿਲਹਾਲ ਇਹ ਨਹੀਂ ਪਤਾ ਕਿੱਥੋਂ ਆਏ ਨੇ। ਸੀਐਸ ਸਟਾਫ ਫਾਜ਼ਿਲਕਾ ਦੱਸ ਰਹੇ ਨੇ ਜੀ ਉੱਥੋਂ। ਹੁਣ ਮਾਨਯੋਗ ਡੀਐਸਪੀ ਸਾਹਿਬ ਵੀ ਆਏ ਨੇ, ਉਹਨਾਂ ਤੋਂ ਪਤਾ ਲੱਗੇਗਾ ਕਿ ਕੀ ਇਹਨਾਂ ਦੇ ਕੋਲੋਂ ਬਰਾਮਦ ਹੋਇਆ। ਚਲੋ ਅਸੀਂ ਤਾਂ ਪੁਸ਼ਟੀ ਨਹੀਂ ਕਰ ਸਕਦੇ ਕਿ ਕੀ ਇਹਨਾਂ ਕੋਲ ਬਰਾਮਦ ਹੋਇਆ, ਸਾਨੂੰ ਨਹੀਂ ਪਤਾ ਫਿਲਹਾਲ, ਕਿਉਂਕਿ ਸਾਨੂੰ ਉਹਨਾਂ ਨੇ ਦੱਸਿਆ ਹੀ ਨਹੀਂ ਕਿਸੇ ਤਰ੍ਹਾਂ ਦਾ। ਇਹ ਹੁਣ ਪੁਲਿਸ ਪ੍ਰਸ਼ਾਸਨ ਹੀ ਤੁਹਾਨੂੰ ਬਿਹਤਰ ਦੱਸ ਸਕੇਗਾ। ਚਲੋ ਸਾਡੇ ਪਿੰਡ ਨਾਤੇ ਤੁਸੀਂ ਸਾਨੂੰ ਪੁੱਛਿਆ ਹੈ, ਅਸੀਂ ਬਿਲਕੁਲ ਤੁਹਾਡੇ ਜੀ ਆਇਆਂ ਕਰਦੇ ਹਾਂ, ਪਰ ਜੇ ਕਿਸੇ ਨੇ ਕੋਈ ਮਾੜਾ ਕੰਮ ਕੀਤਾ ਹੈ ਤਾਂ ਜੀ ਉਹਦਾ ਜੀ ਉਹ ਆਪੇ ਭੁਗਤਾਨ ਕਰਨਗੇ।
ਪਿੰਡ 'ਚ ਤੁਸੀਂ ਕਦੇ ਵੇਖਿਆ ਇੱਥੇ ਕੋਈ ਐਕਟੀਵਿਟੀ, ਕੋਈ ਇੱਥੇ ਲੋਕ ਇਹੋ ਜਿਹੇ ਆਉਂਦੇ ਹੋਣ ਨਸ਼ੇ ਨਾਲ ਸੰਬੰਧਿਤ ਜਾਂ ਨਸ਼ਾ ਖਰੀਦਣ ਕੋਈ ਬਾਹਰੋਂ ਆਉਂਦੇ ਹੋਣ, ਕਦੇ ਵੇਖਿਆ?
ਉਹ ਤਾਂ ਵੇਖੋ ਜੀ ਆਮ, ਕਿਉਂਕਿ ਆ ਮੇਨ ਰੋਡ ਬਾਹਮਣੀ ਵਾਲਾ ਪੂਰਨ ਪੱਟੀ ਰੋਡ ਹੈ, ਆਮ ਜਨਤਾ ਆਉਂਦੀ ਰਹਿੰਦੀ ਇੱਥੇ ਪਿੰਡ ਦੇ ਵਿੱਚ। ਮੈਂ ਪਹਿਲਾਂ 10 ਸਾਲ ਪਿੰਡ ਦਾ ਸਰਪੰਚ ਸੀ ਤੇ ਬਿਲਕੁਲ ਵਧੀਆ ਚੱਲਿਆ ਸਿਸਟਮ, ਕੋਈ ਵੀ ਇਸ ਤਰ੍ਹਾਂ ਦਾ ਮੈਂ ਨਹੀਂ ਦੇਖਿਆ ਸੀ ਅੱਜ ਤੱਕ ਕਿ ਸਾਡੇ ਪਿੰਡ ਜੇ ਕੋਈ ਥੋੜਾ ਬਹੁਤਾ ਕੋਈ ਛੋਟਾ ਮੋਟਾ ਕੰਮ ਕਰਦਾ ਸੀ, ਸਾਨੂੰ ਸ਼ੱਕ ਹੁੰਦਾ ਸੀ ਤਾਂ ਅਸੀਂ ਪਿੰਡ ਵਾਲੇ ਸਾਰੇ, ਪਿੰਡ ਵਾਸੀ, ਸਮੂਹ ਪੰਚਾਇਤ, ਮੋਹਤਬਰ ਬੰਦੇ ਪਿੰਡ ਦੇ ਨਾਲ ਲੈ ਕੇ ਉਹਨਾਂ ਨੂੰ ਸਮਝਾਉਂਦੇ ਸੀ ਕਿ ਭਾਈ ਇਹ ਕੰਮ ਨਾ ਕਰੋ, ਨਹੀਂ ਤਾਂ ਅਸੀਂ ਆਪਣੇ ਪੰਚਾਇਤ ਵੱਲੋਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰਪੰਚ ਸਾਹਿਬ, ਦੱਸਿਆ ਜਾ ਰਿਹਾ ਇਹ ਤਾਂ ਹੁਣ ਬੜੀ ਵੱਡੀ ਮਾਤਰਾ ਦੇ ਵਿੱਚ ਇਹਨਾਂ ਕੋਲੋਂ ਬਰਾਮਦਗੀ ਹੋਈ ਹੈ। ਜੋ ਦਿਖਾਈ ਦੇ ਰਿਹਾ ਕਿ ਕਿੰਨੀਆਂ ਹੀ ਪੇਟੀਆਂ ਜਿਹੜੀਆਂ ਹੈਗੀਆਂ ਸਾਹਮਣੇ ਦਿਖਾਈ ਦੇ ਰਹੀਆਂ।
ਹਾਂਜੀ, ਬਿਲਕੁਲ, ਸੁਣਨ ਚ ਤਾਂ ਇਹੀ ਆ ਰਿਹਾ ਕਿ ਕਾਫੀ ਮਾਤਰਾ ਦੇ ਵਿੱਚ ਜੋ ਵੀ ਇਹਨਾਂ ਨੇ ਫੜਿਆ ਹੈ, ਫੜਿਆ ਗਿਆ ਹੈ। ਪਰ ਚਲੋ ਹੁਣ ਤੁਹਾਨੂੰ ਸਾਡੇ ਨਾਲੋਂ ਬਿਹਤਰ ਦੱਸ ਦੇਣਗੇ ਪੁਲਿਸ ਵਾਲੇ ਕਿ ਕੀ ਇਹਨਾਂ ਕੋਲੋਂ ਫੜੀਚਿਆ ਹੈ। ਜੇਕਰ ਨਸ਼ਾ ਹੈ ਤਾਂ ਦੇਖੋ, ਭਾਵੇਂ ਇਹਨਾਂ ਨੂੰ ਇਹ ਸਾਡੀ ਗੱਲ ਦਾ ਗੁੱਸਾ ਹੀ ਕਰ ਰਹੇ ਆ, ਪਰ ਅਸੀਂ ਪਿੰਡ ਵਾਸੀ ਵੀ ਇਹ ਕਹਿੰਦੇ ਕਿ ਪਿੰਡ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਚੱਲਣਾ ਚਾਹੀਦਾ, ਨਸ਼ਾ ਤਸਕਰੀ ਦਾ। ਕਿਉਂ ਆਮ ਅੱਜ ਕੱਲ੍ਹ ਸਾਡੇ ਬੱਚੇ ਨਸ਼ਿਆਂ ਤੇ, ਚਿੱਟੇ, ਸਮੈਕ, ਗੋਲੀਆਂ, ਇਹਨਾਂ ਦੇ ਸ਼ਿਕਾਰ ਹੋ ਕੇ ਕਿੰਨਾ ਹੀ ਨੌਜਵਾਨੀ ਬਰਬਾਦ ਹੋ ਰਹੀ ਹੈ। ਤੇ ਇਸ ਕਰਕੇ ਸਾਡੀ ਵੀ ਬੇਨਤੀ ਹੈ ਕਿ ਭਾਈ ਜਿਹੜੇ ਕੋਈ ਹੋਰ ਵੀ ਕੰਮ ਕਰਦੇ ਨੇ ਤਾਂ ਇਸ ਗੱਲਾਂ ਤੋਂ ਬਾਜ਼ ਆ ਜਾਣਾ ਚਾਹੀਦਾ ਹੈ ਔਰ ਨਹੀਂ ਕਰਨਾ ਚਾਹੀਦਾ ਇਸ ਤਰ੍ਹਾਂ ਦਾ ਕੰਮ।
ਜੀ, ਠੀਕ।